ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਬਾਈ ਸੁਖਦੇਵ ਦੇ ਕੋਲ ਪਹੁੰਚੇ ਆ, ਪਿੰਡ ਬਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਬੂਰੀ ਨੀਲੀ ਰਾਵੀ ਦੀ ਜਿਹੜੀ ਆ ਦੋਸਤੋ, ਬਿਲਕੁਲ ਸਕਰੀਨ ਦੇ ਉੱਪਰ ਤੁਸੀਂ ਇਹ ਮੱਝ ਦੇਖ ਰਹੇ ਹੋ। ਤੇ ਇਹ ਦੇਖੋ ਜੀ, ਬੂਰੀ ਨੀਲੀ ਰਾਵੀ ਦੀ ਜਿਹੜੀ ਦੋਸਤੋ ਮੱਝ ਵਿਕਾਊ ਆ ਤੇ ਪ੍ਰੋਪਰ ਸੂਣ ਦੇ ਵਿੱਚ ਹਜੇ ਟਾਈਮ ਲੈ ਜਾਊਗੀ। ਤੇ ਬਹੁਤ ਵਧੀਆ ਖੂਬਸੂਰਤ ਜਿਹੜੀ ਆ ਦੋਸਤੋ ਦਿੱਖ ਦੀ ਜਿਹੜੀ ਮੱਝ ਆ। ਆ ਲਓ ਜੀ, ਸੰਪਰਕ ਨੰਬਰ ਜਿਹੜੇ ਆ ਦੋਸਤੋ ਬਿਲਕੁਲ ਸਕਰੀਨ ਤੇ ਚੱਲ ਰਿਹਾ, ਨੰਬਰਾਂ ਤੇ ਸੰਪਰਕ ਕਰਕੇ ਬਥੇਰੇ ਗੱਲਬਾਤ ਕਰ ਸਕਦੇ ਜੀ। ਹਵਾਨਾ ਜਿਹੜਾ ਦੋਸਤੋ ਬਹੁਤ ਖੂਬਸੂਰਤ ਆ, ਚੰਗੀ ਅਡਰ ਦੀ ਕੁਆਲਿਟੀ ਆ। ਮਿਲਕ ਜਿਹੜਾ ਦੋਸਤੋ ਤਕਰੀਬਨ ਚੰਗਾ ਪਾਉਣ ਦੀ ਸੰਭਾਵਨਾ ਹੈਗੀ ਆ। ਤੇ ਦੋ ਹੋਰ ਮੱਝਾਂ ਵਿਕਾਊ ਹੈਗੀਆਂ ਨੇ, ਬਿਲਕੁਲ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਜਿਹੜੀ ਫੁੱਲ ਵੀਡੀਓ ਜਲਦੀ।